ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਤੱਕ ਪਹੁੰਚ ਕਰਨ ਵਾਸਤੇ ਸਾਰੇ ਹੀ ਅਕਾਲੀ ਦਲ ਬਹੁਤ ਸਰਗਰਮ ਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਭ ਤੋਂ ਸਰਗਰਮ ਇਸ ਵੇਲੇ ਸ਼ਾਇਦ ਅਕਾਲੀ ਦਲ ਬਾਦਲ ਆ। ਉਹਨਾਂ ਵੱਲੋਂ ਟਰੱਕ ਭੇਜੇ ਜਾ ਰਹੇ ਨੇ, ਰਾਹਤ ਸਮੱਗਰੀ ਭੇਜੀ ਜਾ ਰਹੀ ਆ, ਡੀਜ਼ਲ ਭੇਜਿਆ ਜਾ ਰਿਹਾ ਵਾ। ਇਸੇ ਤਰ੍ਹਾਂ ਹੁਣ ਗਿਆਨੀ ਹਰਪ੍ਰੀਤ ਸਿੰਘ ਤੇ ਉਹਨਾਂ ਦਾ ਜਿਹੜਾ ਗਰੁੱਪ ਆ, ਉਹ ਵੀ ਲੋਕਾਂ ਤੱਕ ਪਹੁੰਚ ਕਰ ਰਹੇ ਆ। ਉਹਨਾਂ ਨੂੰ ਰਖੜਾ ਭਰਾਵਾਂ ਨੇ ਦਸ ਕਰੋੜ ਰੁਪਈਆ ਦਿੱਤਾ ਵਾ, ਕੁਝ ਪੈਸਾ ਸ਼ਾਇਦ ਰਵਿੰਦਰ ਸਿੰਘ ਨੇ ਦਿੱਤਾ ਵਾ। ਸੋ ਇਹ ਸਾਰੇ ਪੈਸੇ ਨਾਲ ਵੀ ਉਹ ਲੋਕਾਂ ਤੱਕ ਪਹੁੰਚ ਕਰ ਰਹੇ ਆ। ਸੋ ਕਾਫੀ ਸਰਗਰਮ ਨੇ, ਚੰਗੀ ਗੱਲ ਹੈ, ਲੋਕਾਂ ਨੂੰ ਮਦਦ ਦੀ ਲੋੜ ਹੈ। ਵੈਸੇ ਤੇ ਮੁੱਖ ਤੌਰ ਤੇ ਮਦਦ ਸਰਕਾਰ ਨੂੰ ਹੀ ਕਰਨੀ ਚਾਹੀਦੀ ਹੈ, ਲੇਕਿਨ ਜੇ ਪਾਰਟੀਆਂ ਆਪਣੇ ਸਮਰਥਕਾਂ ਦੇ ਨਾਲ ਲੋਕਾਂ ਤੱਕ ਪਹੁੰਚ ਕਰ ਰਹੀਆਂ ਵਾ, ਐਟਲੀਸਟ ਲੋਕਾਂ ਨੂੰ ਕੁਝ ਹੱਦ ਤੱਕ ਰਾਹਤ ਜ਼ਰੂਰ ਮਿਲੂਗੀ। ਲੇਕਿਨ ਇਹਦਾ ਫਾਇਦਾ ਵੀ ਹੋਊਗਾ, ਜਿਹੜੀ ਪਾਰਟੀ ਸੱਚੇ ਦਿਲ ਨਾਲ ਲੋਕਾਂ ਤੱਕ ਪਹੁੰਚ ਕਰੂਗੀ ਉਹਨੂੰ ਜ਼ਰੂਰ ਚੋਣਾਂ ਦੇ ਵਿੱਚ ਫਾਇਦਾ ਹੋਊਗਾ। ਪੰਜਾਬ 'ਚ ਹੋ ਰਿਹਾ, ਹੋ ਚੁੱਕਾ ਵਾ, ਉਹ ਵੀ ਸ਼ਾਇਦ ਲੋਕੀ ਨਹੀਂ ਭੁੱਲਣਗੇ। ਲੇਕਿਨ ਅਸਲੀ ਮਸਲਾ ਇਹ ਵਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਹਨੂੰ ਲੋਕੀ ਸਵੀਕਾਰ ਕਰਨਗੇ, ਇਹ ਬਹੁਤ ਵੱਡਾ ਔਖਾ ਸਵਾਲ ਹੈ ਜਿਹਦਾ ਇਸ ਵੇਲੇ ਜਵਾਬ ਦੇਣਾ ਬਹੁਤ ਮੁਸ਼ਕਲ ਆ। ਪਹਿਲੀ ਗੱਲ ਤੇ ਇਹ ਵੇਖਦੇ ਹਾਂ ਵੀ ਹੜ੍ਹਾਂ ਦੇ ਵਿੱਚ ਕੌਣ ਚੰਗੀ ਮਦਦ ਕਰਦਾ ਲੋਕਾਂ ਦੀ ਔਰ ਲੋਕੀ ਉਹਦੇ ਕਰਕੇ ਕਿਹਨੂੰ ਐਕਸੈਪਟੇਬਿਲਿਟੀ ਲੋਕਾਂ ਦੀ ਹੁੰਦੀ ਹੈ। ਲੇਕਿਨ ਜੇ ਇਹ ਇਕੱਠੇ ਨਾ ਹੋਏ, ਕਿਉਂਕਿ ਏਕਤਾ ਦੇ ਵਿੱਚ ਹੀ ਤਾਕਤ ਹੈ, ਜੇ ਸਾਰੇ ਧੜੇ ਇਕੱਠੇ ਨਾ ਹੋਏ, ਜੇ ਇਸੇ ਤਰ੍ਹਾਂ ਖਾਸ ਕਰਕੇ ਜੇ ਸੁਖਬੀਰ ਸਿੰਘ ਬਾਦਲ ਵਾਲਾ ਗਰੁੱਪ ਔਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਗਰੁੱਪ, ਠੀਕ ਹੈ ਸੁਖਬੀਰ ਸਿੰਘ ਬਾਦਲ ਕੋਲ ਇਸ ਵੇਲੇ ਆਫਿਸ ਵੀ ਆ, ਉਹਨਾਂ ਕੋਲ ਸਿੰਬਲ ਵੀ ਆ, ਲੇਕਿਨ ਜੇ ਇਸੇ ਤਰ੍ਹਾਂ ਅੱਡ ਅੱਡ ਰਹੇ ਇਹ ਤੇ ਮੇਰੇ ਖਿਆਲ ਆ ਬਾਜੀ ਕੋਈ ਹੋਰ ਹੀ ਮਾਰ ਜੂਗਾ। ਸੋ ਇਸ ਕਰਕੇ ਇਹਨਾਂ ਦਾ ਇਕੱਠੇ ਹੋਣਾ, ਮੈਨੂੰ ਪਤਾ ਵਾ ਇਹਨਾਂ ਦੇ ਵਿੱਚ ਦੂਰੀਆਂ ਬਹੁਤ ਪੈ ਗਈਆਂ ਵਾ, ਇਸ ਵੇਲੇ ਲੀਡਰ ਤੇ ਇੱਕ ਦੂਜੇ ਨਾਲ ਗੱਲ ਕਰਨ ਨੂੰ ਵੀ ਤਿਆਰ ਨਹੀਂ ਗੇ। ਸੋ ਜਿੰਨਾ ਚਿਰ ਤੱਕ ਇਹ ਇਕੱਠੇ ਨਹੀਂ ਹੁੰਦੇ, ਓਨਾ ਚਿਰ ਤੱਕ ਅਕਾਲੀ ਦਲ ਦਾ ਸੱਤਾ ਦੇ ਵਿੱਚ ਆਉਣਾ ਕਾਫੀ ਮੁਸ਼ਕਲ ਆ। ਔਰ ਉਧਰ ਭਾਜਪਾ ਵੀ ਨਿਗਾਹ ਟਿਕਾਈ ਬੈਠੀ ਆ ਵੀ ਇਹਨਾਂ ਦੇ ਵਿੱਚੋਂ ਕਿਹਦਾ ਪਲੜਾ ਹਾਵੀ ਹੁੰਦਾ ਤੇ ਅਸੀਂ ਕਿਹਦੇ ਨਾਲ ਗੱਠਜੋੜ ਕਰਦੇ ਹਾਂ। ਦੇਖੋ, ਗੱਠਜੋੜ ਅਕਾਲੀ ਦਲ ਜਿਹੜਾ ਵੀ ਧੜਾ ਭਾਜਪਾ ਨਾਲ ਕਰਦਾ ਵਾ, ਉਹ ਆਪਣੇ ਰਿਸਕ ਤੇ ਕਰੂਗਾ। ਪਹਿਲਾਂ ਤੇ ਇਹਨਾਂ ਨੂੰ ਚਾਹੀਦਾ ਵਾ ਕਿ ਇਹਨਾਂ ਦੀ ਆਪਣੀ ਵਿਚਾਰਧਾਰਾ ਤੇ ਕਲੀਅਰ ਹੋਣ ਕਿ ਸਾਡੀ ਵਿਚਾਰਧਾਰਾ ਕੀ ਹੈ, ਲੋਕਾਂ ਦੇ ਵਿੱਚ ਲੋਕਾਂ 'ਚ ਐਕਸੈਪਟੇਬਿਲਿਟੀ ਗੇਨ ਕਰਨ, ਫਿਰ ਫੈਸਲਾ ਕਰਨ ਕਿ ਅਸੀਂ ਕਿਹਦੇ ਨਾਲ ਗੱਠਜੋੜ ਕਰਨਾ ਵਾ। ਔਰ ਗੱਠਜੋੜ ਵਾਸਤੇ ਵਿਚਾਰਧਾਰਾ ਜਾਂ ਕਾਮਨ ਮਿਨੀਮਮ ਪ੍ਰੋਗਰਾਮ ਕੀ ਬਣਦਾ ਵਾ। ਸੋ ਇਹ ਹਾਲੀ ਬਹੁਤ ਕੁਝ ਮੁਨਹੱਸਰ ਹੋਊਗਾ ਅਗਲੇ ਕੁਝ ਮਹੀਨਿਆਂ ਦੇ ਵਿੱਚ ਕੀ ਡਿਵੈਲਪਮੈਂਟਸ ਹੁੰਦੀਆਂ ਵਾ। ਪਰ ਫਿਰ ਮੈਂ ਇੱਕੋ ਗੱਲ ਤੇ ਜ਼ੋਰ ਦੇਣਾ ਚਾਹੁੰਦਾ ਵਾਂ, ਜਿੰਨੇ ਚਿਰ ਤੱਕ ਇਹ ਇਕੱਠੇ ਨਹੀਂ ਹੋਣਗੇ ਓਨੇ ਚਿਰ ਤੱਕ ਇਹਨਾਂ ਦਾ ਸੱਤਾ ਚ ਆਉਣਾ ਬਹੁਤ ਮੁਸ਼ਕਲ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਅਕਾਲੀ ਦਲ ਪਹਿਲੀ ਵਾਰੀ ਹਾਸ਼ੀਏ ਤੇ ਆਇਆ, ਸਿਰਫ ਤੇਈ ਚੌਵੀ ਪਰਸੈਂਟ ਉਹਨਾਂ ਨੂੰ ਵੋਟ ਮਿਲੀ, ਅਠਾਰਾਂ ਸੀਟਾਂ ਜਿੱਤੀਆਂ ਉਹਨਾਂ ਨੇ, ਪੰਦਰਾਂ ਸੀਟਾਂ ਤਿੰਨ ਬੀਜੇਪੀ ਦੀਆਂ ਸੀ, ਪੰਦਰਾਂ ਸੀਟਾਂ ਜਿੱਤੀਆਂ।
ਦੋ ਹਜ਼ਾਰ ਬਾਈ ਦੇ ਵਿੱਚ ਬਿਲਕੁਲ ਹੀ ਹਾਸ਼ੀਏ ਤੇ ਆ ਗਿਆ। ਉਦੋਂ ਭਾਜਪਾ ਨਾਲ ਉਹਨਾਂ ਦਾ ਨਾਤਾ ਟੁੱਟ ਗਿਆ ਸੀ, ਬੀਐਸਪੀ ਦੇ ਨਾਲ ਉਹਨਾਂ ਨੇ ਗੱਠਜੋੜ ਕੀਤਾ, ਸਿਰਫ ਤਿੰਨ ਸੀਟਾਂ ਜਿੱਤ ਸਕੇ ਔਰ ਅਕਾਲੀ ਦਲ ਦਾ ਵੋਟ ਪਰਸੈਂਟੇਜ ਸੀ ਸਿਰਫ ਅਠਾਰਾਂ ਫੀਸਦੀ। ਅਕਾਲੀ ਦਲ ਵਰਗੀ ਪਾਰਟੀ ਦਾ ਸਿਰਫ ਵੋਟ ਪਰਸੈਂਟੇਜ ਇਹਨਾਂ ਅਠਾਰਾਂ ਫੀਸਦੀ ਬਹੁਤ ਅਫਸੋਸਨਾਕ, ਬਹੁਤ ਮੰਦਭਾਗੀ ਗੱਲ ਹੈ। ਔਰ ਜੇ ਇਹ ਹੁਣ ਇਸੇ ਤਰ੍ਹਾਂ ਧੜੇ ਵੰਡੇ ਰਹੇ, ਕਿਉਂਕਿ ਹੁਣ ਜਿਹੜਾ ਅਕਾਲੀ ਦਲ ਹੈ, ਅਕਾਲੀ ਦਲ ਬਾਦਲ, ਉਸ ਤੋਂ ਬਾਅਦ ਹੋਰ ਵੀ ਕਮਜ਼ੋਰ ਹੋ ਗਿਆ, ਬਹੁਤ ਸਾਰੇ ਲੀਡਰ ਉਹ ਚੋਂ ਬਾਹਰ ਚਲੇ ਗਏ, ਦੋ ਹਜ਼ਾਰ ਬਾਈ ਤੋਂ ਬਾਅਦ ਹੋਰ ਕਮਜ਼ੋਰ ਹੋ ਗਿਆ। ਔਰ ਜੇ ਹੁਣ ਇਸੇ ਤਰ੍ਹਾਂ ਧੜੇ ਵੰਡੇ ਰਹੇ ਤੇ ਜਿਹੜੀ ਅਠਾਰਾਂ ਫੀਸਦੀ ਵੋਟ ਸੀ ਸ਼ਾਇਦ ਉਹ ਵੀ ਨਾ ਪਵੇ। ਜੇ ਅਠਾਰਾਂ ਫੀਸਦ ਵੋਟ ਵੀ ਨਾ ਪਈ ਤੇ ਫਿਰ ਸੀਟਾਂ ਕਿੰਨੀਆਂ ਕੁ ਆ ਜਾਣਗੀਆਂ? ਸੋ ਇਸ ਕਰਕੇ ਇਹਨਾਂ ਵਾਸਤੇ ਹਾਲੀ ਵੀ ਇਹਨਾਂ ਦੇ ਲੀਡਰਾਂ ਨੂੰ ਆਪਣਾ ਹਉਮੈ ਛੱਡ ਕੇ, ਈਗੋ ਛੱਡ ਕੇ ਇਕੱਠੇ ਹੋਣ ਦੀ ਲੋੜ ਹੈ। ਜੇ ਇਕੱਠੇ ਹੋਣਗੇ ਤੇ ਤਦ ਹੀ ਇਹਨਾਂ ਨੂੰ ਲੋਕੀ ਸਵੀਕਾਰ ਕਰਨਗੇ ਔਰ ਲੋਕੀ ਇਹਨਾਂ ਨੂੰ ਵੋਟਾਂ ਪਾਉਣਗੇ ਔਰ ਤਦ ਹੀ ਇਹ ਸੱਤਾ ਦੇ ਦਾ ਸੁਪਨਾ ਲੈ ਸਕਦੇ ਆ।